ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ ਹੈ। ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਕੇ ਘਰ ਆਇਆ, ਆ ਕੇ ਉਦਾਸ ਹੋ ਕੇ ਬਹਿ ਗਿਆ ਤੇ ਮਾਂ ਪੁੱਛਦੀ ਆ, ਕਹਿੰਦੇ, ਪੁੱਤਰ, ਸਾਰੀ ਦੁਨੀਆ ਘੁੰਮ ਕੇ ਆਇਆ, ਤੇਰੇ ਚਿਹਰੇ ਤੇ ਨੂਰ ਨਹੀਂ ਦਿਖਦਾ। ਉਹ ਮੁਸਲਮਾਨ ਭਰਾ ਪਤਾ ਕੀ ਕਹਿੰਦੇ? ਕਹਿੰਦਾ, ਅੰਮੀ ਜਾਨ, ਇੱਕ ਸਵਾਲ ਮੇਰੇ ਦਿਮਾਗ 'ਚ ਫਸ ਗਿਆ, ਉਹਦਾ ਜਵਾਬ ਨਹੀਂ ਮਿਲਿਆ, ਉਦਾਸ ਤਾਂ ਬੈਠਾ। ਮਾਂ ਕਹਿੰਦੀ, ਸਵਾਲ ਕੀ ਹੈ? ਕਹਿੰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਹੜੇ ਸਰਦਾਰ ਲੋਕ ਨੇ, ਕਹਿੰਦੇ, ਮਾਂ, ਇਹ ਸਰਦਾਰ ਲੋਕ ਇੰਨਾ ਪੈਸਾ ਕਿੱਥੋਂ ਲੈ ਕੇ ਆਉਂਦੇ ਆ? ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲੀ ਜਾਂਦਾ, ਲੋਕ ਛਕੀ ਜਾਂਦੇ, ਚੱਲੀ ਜਾਂਦਾ, ਛਕੀ ਜਾਂਦੇ ਆ। ਨਾ ਇਹ ਕੰਮ ਮੰਦਿਰ 'ਚ ਹੁੰਦਾ, ਨਾ ਮਸਜਿਦ ਹੁੰਦਾ, ਨਾ ਚਰਚ 'ਚ ਹੁੰਦਾ। ਤੇ ਮਾਂ ਕੀ ਕਹਿੰਦੀ ਆਪਣੇ ਪੁੱਤ ਨੂੰ? ਕਹਿੰਦਾ, ਪੁੱਤਰ, ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ, ਜਿਹੜਾ ਵੀਹ ਰੁਪਏ ਦੀ ਐਫ ਡੀ ਕਰਾ ਕੇ ਗਿਆ, ਅਜੇ ਤੱਕ ਇਹਨਾਂ ਨੂੰ ਸਿੱਖਾਂ ਨੂੰ ਵਿਆਜ ਨਹੀਂ ਮੁੱਕਿਆ, ਮੂਲ ਬੈਂਕਾਂ 'ਚ ਐਵੇਂ ਹੀ ਜਮਾ ਪਿਆ ਹੈ। ਇਹ ਉਹਦਾ ਖਾ ਰਹੇ ਆ।